ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ। ਆਹ ਲਓ ਜੀ, ਇੱਕ ਤੁਹਾਨੂੰ ਝੋਟੀ ਦਿਖਾਉਨੇ ਆ ਜਿਹੜੀ ਵੀ ਸ਼ੇਪ ਚ ਆ ਦੋਸਤੋ, ਮੂਹਰੋਂ ਪਤਲੀ ਤੇ ਪਿੱਛੇ ਨੂੰ ਚੌੜੀ ਹੁੰਦੀ ਤੁਰੀ ਜਾਂਦੀ ਆ। ਤਾਂ ਇਹ ਝੋਟੀ ਦੀ ਜਿਹੜੀ ਦੋਸਤੋ ਦਾਦੀ ਤੀ, ਇਹਦੀ ਮਾਂ ਦੀ ਮਾਂ, ਉਹ ਮੰਨ ਲਓ ਨੀਲੀ ਰਾਵੀ ਸੀ, ਤੇ ਜਿਹੜੀ ਇਹਦੀ ਮਾਂ ਸੀ ਉਹ ਗੋਪੀ ਵਨ ਦੀ ਧੀ ਤੀ, ਉਹ ਜੈਡ ਬਲੈਕ ਸੀ। ਗਾਹਾਂ ਇਹ ਸੱਤਰ ਪੰਜ ਸਤੱਤਰ ਦੀ ਆ। ਇਹਦੀਆਂ ਪੂਛਾਂ ਜ਼ਿਆਦਾਤਰ ਚਿੱਟੀਆਂ ਆਉਂਦੀਆਂ ਨੇ, ਪਰ ਇਹਦੀ ਪੂਛ ਬਿਲਕੁਲ ਜੈਡ ਬਲੈਕ। ਅੱਗੇ ਇਹਦਾ ਕਿਹੜਾ ਟੀਕਾ ਲੱਗਿਆ ਹੋਇਆ ਉਹਦਾ ਵੀ?
ਇਹਦੇ ਉਹਦਾ ਹੈਗਾ ਅਨਮੋਲ ਦਾ ਹੈਗਾ।
ਅਨਮੋਲ ਰਤਨ। ਅਨਮੋਲ ਵਾਲਾ ਬਾਈ ਪੁੱਛਦਾ ਹੁੰਦਾ ਵੀ ਕਿਹੜਾ ਟੀਕਾ ਲੱਗਿਆ। ਅੱਸੂ ਵਾਲੇ ਅਨਮੋਲ ਦਾ ਟੀਕਾ ਲੱਗਿਆ ਹੋਇਆ ਜੀ ਇਹਦੇ ਤੇ। ਇਹ ਚੋਂ ਜਿਹੜੀ ਕੱਟੀ ਆਊਗੀ ਉਹ ਵੀ ਤੁਹਾਨੂੰ ਦੱਸਾਂਗੇ, ਤੇ ਆਊਗੀ ਕੱਟੀ। ਅਨਮੋਲ ਰਤਨ ਤੋਂ ਗੱਭਣ ਆ ਇਹ। ਦਸ ਟੀਕੇ ਲਏ ਸੀ, ਦਸ ਤੋਂ ਆਪਣੇ ਕੋਲੇ ਇੱਕ ਝੋਟੀ ਇਹ ਗੱਭਣ ਰਹੀ ਆ ਦੋਸਤੋ। ਬਾਕੀ ਜਾਂ ਤਾਂ ਅਸੀਂ ਗਲਤ ਹੀਟ ਚਲਾ ਲਏ, ਠੀਕ ਆ ਨਾ, ਜਾਂ ਸਹੀ ਹੀਟ ਮੂਹਰੇ ਨਹੀਂ ਹੋਣੀ ਜਿਹਦਾ ਕਰਕੇ, ਜਾਂ ਝੋਟੀਆਂ ਦੀ ਯੂਟਰਸ 'ਚ ਕਮਜ਼ੋਰੀ ਹੋਣੀ ਜਿਹਦਾ ਕਰਕੇ ਨਹੀਂ ਰਹੀਆਂ। ਪਰ ਬੁੱਲ ਦਾ ਰਿਜ਼ਲਟ ਕੱਲ੍ਹ ਵੀ ਮੈਂ ਦੇਖਿਆ ਬਹੁਤ ਵਧੀਆ, ਉਹ ਵੀਡੀਓ ਹਲੇ ਚਾੜਨ ਵਾਲੀ ਪਈ ਆ। ਤੇ ਇਹ ਝੋਟੀ ਆ ਸੱਤਰ ਪੰਜ ਸਤੱਤਰ ਦੀ ਦੋਸਤੋ। ਆਹ ਅਡਰ ਕੁਆਲਿਟੀ ਦੇਖ ਲਓ, ਮੂਹਰਲੇ ਥਣ ਤੋਂ ਗਿੱਠ ਮੂਹਰੇ ਅਡਰ, ਤੇ ਇਸ ਤਰ੍ਹਾਂ ਦੇ ਅਡਰ ਗੋਪੀ ਵਨ ਦੀਆਂ ਧੀਆਂ ਦੇ ਆਉਂਦੇ ਆ, ਤੇ ਗੋਪੀ ਵਨ ਆਪਦੀ ਛਾਂਪ ਨਹੀਂ ਛੱਡਦਾ। ਤੇ ਅਡਰ ਕੁਆਲਿਟੀ ਦੇਖ ਲਓ, ਇਹਦੀ ਮਾਂ ਦੀ ਵੀ ਵੀਡੀਓ ਕਿਤੇ ਪਈ ਆ, ਇਸੇ ਤਰ੍ਹਾਂ ਦਾ ਅਡਰ ਉਹ ਚ ਆ। ਤੇ ਥਣ ਦੇਖ ਲਓ ਲੋ ਵੀਰੋ ਕਿਹੜੇ ਜੁੱਸੇ ਵਾਲਾ ਲੱਗਿਆ ਹੋਇਆ, ਤੇ ਇਧਰੋਂ ਵੀ ਥਣ ਦੀ ਬਣਾਵਟ ਉਹੀ ਆ। ਚਲੋ ਉਧਰ ਨੂੰ ਹੋ ਜਾ ਮਾੜੀ ਜੀ ਓਏ,
ਇੱਧਰ ਹੋ ਜਾ,
ਹਟ ਪੀਪਣੀ, ਇਧਰ ਨੂੰ ਖਿੱਚ ਲੈ ਮਾੜੀ ਜੀ ਆਪਦੇ ਕਣੀ,
ਉੱਧਰ ਇੱਧਰ ਹੋ ਜਾ, ਹਟ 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 ਹਟ, ਇੱਧਰ ਨਹੀਂ।
ਧੱਕ ਦੇ ਉਧਰ ਨੂੰ ਮਾੜੀ। ਲਓ ਦੋਸਤੋ, ਅਡਰ ਕੁਆਲਿਟੀ ਆ ਜਿਹੜੀ ਬਹੁਤ ਜ਼ਿਆਦਾ ਵਧੀਆ। ਬਾਕੀ ਸ਼ੇਅਰ ਜ਼ਰੂਰ ਕਰ ਦਿਓ। ਸੱਤਰ ਪੰਜ ਸਤੱਤਰ ਦੀ ਧੀ ਆ, ਠੀਕ ਆ, ਤੇ ਗੋਪੀ ਵਨ ਦੀ ਧੀ ਚੋਂ ਆ। ਤੇ ਸਿੰਗਾਂ ਦੀ ਬਣਤਰ ਦੋਸਤੋ ਇਸ ਤਰ੍ਹਾਂ ਦੀ ਆ, ਨਾ ਖੁੱਲੇ ਆ ਨਾ ਇਹ ਭੀੜੇ ਆ, ਨਾ ਸਿਰ 'ਚ ਲੱਗਣ ਨਾ ਵੱਢਣੇ ਪੈਣ। ਪਰ ਇਹਦੀ ਨਾਨੀ ਦੇ ਸਿੰਗ ਦੀ ਜਿਹੜੇ ਉਹ ਬਹੁਤ ਵੱਡੇ ਸੀ, ਇਹਦੀ ਮਾਂ ਦੇ ਵੀ ਵੱਡੇ ਸੀ। ਚਾਹੋ ਸੱਤਰ ਪੰਜ ਸਤੱਤਰ ਕਰਕੇ ਲਾ ਲਓ, ਇਹ ਹੋਰ ਨੇੜੇ ਕਰ ਗਈ, ਉਹ ਥੋੜ੍ਹੇ ਜਿਹੇ ਨੇੜੇ ਕਰ ਗਈ ਤੀ, ਇਹ ਜ਼ਿਆਦਾ ਨੇੜੇ ਕਰ ਗਈ। ਤਾਂ ਬਹੁਤ ਸੋਹਣਾ ਸਿੰਗ ਲੱਗਿਆਗਾ। ਜਿਹੜੀ ਲੱਤਾਂ ਦੀ ਬਣਤਰ ਆ ਉਹ ਗੋਪੀ ਵਨ ਦਿੰਦਾ ਇਸ ਤਰ੍ਹਾਂ ਦੀਆਂ ਮਜ਼ਬੂਤ ਲੱਤਾਂ। ਤੇ ਦੰਦਾਂ 'ਚ ਦੋ ਦੰਦ ਆ ਦੋਸਤੋ। ਤੇ ਆਉਣ ਵਾਲੇ ਟਾਈਮ 'ਚ ਸਾਨੂੰ ਇਹ ਆ ਕਿ ਬਹੁਤ ਸੋਹਣਾ ਦੁੱਧ ਕੱਢੂ। ਮੈਨੂੰ ਪੰਦਰਾਂ ਲੀਟਰ ਪਲੱਸ ਦੀ ਉਮੀਦ ਆ ਇਹਦੇ ਤੋਂ। ਬਾਕੀ ਜਿਹੜਾ ਕੱਢੂ ਤੁਹਾਡੇ ਸਾਹਮਣੇ ਹੋਊਗਾ। ਆ ਦੰਦ ਦਿਖਾ ਦੇ ਇੱਧਰ ਨੂੰ ਆਏ, ਘੂਰੇ ਦੀ ਦਿਖਾ ਦੂ ਦੰਦ, ਦਿਖਾਈ ਮਾੜੇ ਜਿਹੇ ਦਿਖਾ ਦੇ।
ਹੂੰ ਲੈ ਉਰੇ, ਲੈ ਉਰੇ ਆ, ਉਹ ਪੀਪਣੀ
ਆਇਆ ਪੁੱਤ।
ਉਰੇ ਆ, ਉਰੇ ਆ, ਉਰੇ ਆ। ਐ ਨਹੀਂ ਕਰਦੇ ਹੁੰਦੇ, ਸਿਆਣੀ ਬਣੀ ਹੁੰਦੇ, ਤੈਨੂੰ ਕੀ ਕਹਿੰਦੇ ਨੇ ਇਹ ਕੁਛ ਨਹੀਂ ਕਹਿੰਦੇ।
ਹੂੰ, ਧੱਕਾ ਕਰਦੀ ਆ। ਕੋਈ ਨਾ, ਦੋ ਦੰਦ ਦੀ ਆ ਦੋਸਤੋ। ਉਹ ਦੇਖਣੀ ਹੋਈ ਤਾਂ ਆਪਣੀ ਫੇਸਬੁੱਕ ਤੇ ਵੀਡੀਓ ਪਈ ਆ ਲਾਈਵ, ਉਹਦੇ ਵਿੱਚ ਦੇਖ ਲਿਓ ਤੁਸੀਂ। ਦੋ ਦੰਦ ਝੋਟੀ ਆ, ਜਦੋਂ ਸੂਗੀ ਉਦੋਂ ਤੁਹਾਨੂੰ ਦੱਸਾਂਗੇ ਵੀ ਕੀ ਕਰਦੀ ਆ ਕੀ ਨਹੀਂ ਕਰਦੀ। ਬਾਕੀ ਕੱਟੀ ਦੀ ਉਮੀਦ ਆ ਕਿ ਇਹਦੇ ਵਿੱਚੋਂ ਅਨਮੋਲ ਰਤਨ ਦੀ ਕੱਟੀ ਆਊ। ਧੰਨਵਾਦ ਹੈ ਸਾਰੇ ਦੋਸਤਾਂ ਦਾ, ਸ਼ੇਅਰ ਜ਼ਰੂਰ ਕਰ ਦਿਓ। ਸੱਤਰ ਪੰਜ ਸਤੱਤਰ ਦੀ ਧੀ।
ਹੈਲੋ।